ਇਨਸਾਨੀਅਤ ਨੂੰ ਬਿਲਕੁਲ ਸ਼ਰਮਸ਼ਾਰ ਹੋਈ ਹੈ। ਇੱਕ ਉੱਨੀ ਸਾਲਾ ਨੌਜਵਾਨ ਨੂੰ ਜਿਉਂਦੇ ਨੂੰ ਪੈਟਰੋਲ ਪਾ ਕੇ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ। ਪਰ ਇਹ ਕੀ ਹਾਲ ਕੀ ਹੋਇਆ, ਤੁਸੀਂ ਇਹ ਵੇਖ ਲਓ ਵੀ ਜਿਹੜੇ ਬੰਦੇ ਨਸ਼ਾ ਵੇਚਦੇ ਆ, ਕਿਤੇ ਨਾ ਕਿਤੇ ਜੇ ਕਿਤੇ ਪ੍ਰਸ਼ਾਸਨ ਤੇ ਸਾਡੀ ਸਰਕਾਰ ਕਿਤੇ ਕਾਨੂੰਨ ਸਖਤ ਬਣਾਵੇ ਤੇ ਇਹ ਘਟਨਾਵਾਂ ਰੁਕ ਸਕਦੀਆਂ, ਪਰ ਨਹੀਂ, ਕਿਤੇ ਨਾ ਕਿਤੇ ਕਾਨੂੰਨ ਅੰਧਾ ਹੋ ਗਿਆ, ਕਿਤੇ ਨਾ ਕਿਤੇ ਸਰਕਾਰ ਉਹ ਲਾਚਾਰ ਹੋ ਗਈ ਆ। ਬਹੁਤ ਵੱਡੀ ਇਹ ਦਰਦਨਾਕ ਜਿਹੜੀ ਘਟਨਾ ਮੋਗੇ ਜ਼ਿਲ੍ਹੇ ਦੇ ਪਿੰਡ ਸਮਾਧ ਭਾਈ ਦੇ ਵਿੱਚ ਕ- ਅ, ਘਟੀ ਹੈਗੀ। ਮੈਂ ਉਸ ਨੌਜਵਾਨ ਦੇ ਘਰੇ ਖੜਾ, ਉੱਨੀ ਸਾਲਾਂ ਦਾ, ਜਿਹੜਾ ਇਸ ਟਾਈਮ ਜ਼ਿੰਦਗੀ ਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਿਹਾ। ਇਹ ਪਿੱਛੇ ਉਹਦਾ ਘਰ ਆ ਜਿਹੜਾ ਬਿਲਕੁਲ ਡਿੱਗਣ ਦੇ ਕਿਨਾਰੇ ਤੇ ਆ, ਠੀਕ ਆ। ਮਾਂ ਪੁੱਤ ਰਹਿੰਦੇ ਨੇ, ਬਾਪ ਦੀ ਮੌਤ ਹੋਈ ਆ ਤੇ ਉਹ ਨੌਜਵਾਨ ਹੀ ਜਿਹੜਾ ਘਰ ਦੀ ਰੋਜੀ ਰੋਟੀ ਲਈ ਬਾਹਰ ਕੰਮ ਕਰਦਾ ਸੀ। ਪਰ ਇਹ ਘਟਨਾ ਘਟਦੀ ਕਿਵੇਂ ਆ, ਇਹ ਦਰਦਨਾਕ ਹਾਦਸਾ ਹੁੰਦਾ ਕਿਵੇਂ ਆ, ਮਾਮਲਾ ਕੀ ਆ, ਉਹ ਤੁਹਾਡੇ ਧਿਆਨ ਦੇ ਵਿੱਚ ਮੈਂ ਲਿਆਉਂਗਾ। ਅੱਜ ਵੀਰੇ ਉਰੇ ਆਜੋ। ਕੀ ਨਾਮ ਆ ਤੁਹਾਡਾ ਜੀ?
ਮੰਗਲ ਸਿੰਘ ਜੀ।
ਮੰਗਲ ਸਿੰਘ ਜੀ। ਮੰਗਲ ਸਿੰਘ ਜੀ, ਕੀ ਮਾਮਲਾ ਹੋਇਆ, ਕੀ ਘਟਨਾ ਘਟੀ ਆ ਉਸ ਵੀਰ ਨਾਲ?
ਉਹ ਕੰਮ ਤੋਂ ਆਏ ਸੀਗੇ ਜੀ।
ਜੀ।
ਅਤੇ ਉਹ ਕੰਮ 'ਤੇ ਸਾਡੇ ਨਾਲ ਹੀ ਲੱਗੇ ਵੇ ਹੈਗੇ।
ਕੀ ਕੰਮ ਕਰਦੇ ਆ ਉਹ?
ਉਹ ਲੱਕੜ ਦਾ ਕੰਮ ਕਰਦੇ, ਹੁਣ ਕੰਮ ਚੱਲਦਾ ਨਹੀਂ, ਹੁਣ ਉਹ ਮਾਰਬਲ ਦਾ ਕੰਮ ਕਰਨ ਲੱਗ ਗਏ।
ਜੀ।
ਅਤੇ ਉਹ ਕੰਮ ਤੋਂ ਆਏ ਸੀਗੇ, ਇੱਥੋਂ ਆ ਕੇ ਅਤੇ ਉਹ ਫਿਰ ਦੁੱਧ ਲੈਣ ਚੱਲ ਗਏ ਜੀ।
ਹੂੰ।
ਜੋ ਦੁੱਧ ਲੈਣ ਉੱਧਰੋਂ ਕਿਸੇ ਮੁੰਡੇ ਦਾ ਫੋਨ ਆਇਆ ਉਹਨੂੰ ਅਤੇ ਉਹ ਉੱਥੇ ਪਹੁੰਚ ਗਏ ਸੀਗੇ ਜਿੱਥੇ ਇਹ ਘਟਨਾ ਹੋਈ ਹੈਗੀ।
ਹੂੰ। ਹੂੰ।
ਅਤੇ ਉੱਥੇ ਜਾ ਕੇ ਉਹਦੀ ਆਦਤ ਹੈਗੀ, ਉਹਨੇ ਸਾਰਿਆਂ ਨਾਲ ਹੱਸ ਮਿਲ ਕੇ ਬੁਲਾਉਣਾ ਜੀ।
ਜੀ।
ਅਤੇ ਉਦੋਂ ਬਾਅਦ 'ਚ ਉਹ ਮੁੰਡਾ ਮੁੰਡੇ ਆ ਸੀਗੇ ਜਿਹੜੇ, ਉਹ ਚਾਰ ਜਾਣੇ ਸੀਗੇ, ਪਹਿਲਾਂ ਤੋਂ ਹੀ ਉਹਨਾਂ ਕੋਲ ਪੈਟਰੋਲ ਸੀਗਾ।
ਹੂੰ ਹੂੰ।
ਅਤੇ ਉਹਨਾਂ ਨੇ ਇਹਨੇ ਕ ਮ ਬੁਲਾਇਆ ਉਹਨਾਂ ਨੂੰ, ਚੰਗੀ ਤਰ੍ਹਾਂ ਬੁਲਾਇਆ। ਇਹ ਦੋ ਜਣੇ ਅੱਡ ਬੈਠੇ ਸੀ, ਉਹ ਚਾਰ ਜਣੇ ਅੱਡ ਸੀਗੇ।
ਜਿਹੜੇ ਇਹ ਦੋ ਜਾਣੇ ਅੱਡ ਸੀ, ਇਹਦਾ ਕੋਈ ਦੋਸਤ ਸੀ ਜਿਹਦੇ ਨਾਲ ਇਹ ਗਿਆ ਸੀ?
ਹਾਂਜੀ ਹਾਂਜੀ, ਦੋਸਤ ਹੀ ਸੀਗਾ ਜੀ।
ਉਹ ਕੌਣ ਸੀ ਮੁੰਡਾ?
ਉਹ ਮੁੰਡਾ ਇੱਥੋਂ ਹੀ ਆ ਜੀ।
ਗੁਆਂਢੋਂ ਹੀ?
ਹਾਂਜੀ।
ਓਕੇ।
ਹਾਂਜੀ।
ਤੇ ਜਿਹੜੇ ਉਹ ਚਾਰ ਮੁੰਡੇ ਆ, ਉਹਨਾਂ ਨਾਲ ਪਹਿਲਾਂ ਤੋਂ ਮਿੱਤਰਤਾ ਸੀ ਜਾਂ ਪਹਿਲਾਂ ਕਦੇ ਮਿਲਦੇ ਸੀ?
ਨਹੀਂ, ਪਹਿਲਾਂ ਮਾੜਾ ਮੋਟਾ ਹੀ ਸੀਗਾ ਇਹਨਾਂ ਦਾ, ਬਾਹਲਾ ਹੈ ਨਹੀਂ ਸੀਗਾ ਜੀ।
ਇਕੱਲੇ ਬਸ ਹੈਲੋ ਹਾਈ ਸੀਗੀ ਇਕੱਲੀ?
ਹਾਂ, ਹੈਲੋ ਹਾਏ ਸੀ, ਹਾਂਜੀ।
ਹੂੰ।
ਹਾਂਜੀ, ਇਹਨਾਂ ਦੀ।
ਉਹ- ਉਹ ਜਿਹੜੇ ਚਾਰ ਮੁੰਡੇ ਆ ਜਿਨ੍ਹਾਂ ਨੇ ਅੱਗ ਲਾਈ ਆ, ਉਹ ਕੀ ਕੰਮ ਕਰਦੇ ਆ?
ਉਹਦਾ ਬਸ ਆਈਂ ਆ, ਅਵਾਰਾ ਹੀ ਆ ਜੀ।
ਚਿੱਟਾ ਚੁੱਟਾ ਵੇਚਦੇ ਜੀ, ਸ਼ਰਾਬ ਵੇਚਦੇ ਆ, ਸ਼ਰਾਬ ਵੇਚਦੇ ਆ।
ਚਿੱਟਾ ਵੇਚ
ਜੀ, ਸ਼ਰਾਬ ਤੇ ਨਸ਼ਾ ਵੇਚਦੇ ਆ।
ਹਾਂ, ਹਾਂਜੀ ਹਾਂਜੀ।
ਕੀ ਨਾਮ ਕੀ ਉਹਨਾਂ ਦਾ, ਕੋਈ ਪਤਾ?
ਇੱਕ ਇੱਕ ਦਾ ਨਾਂ ਲਾ।
ਹਾਂਜੀ।
ਲਾਡੀ, ਲਾਡੀ।
ਜਿਹੜਾ ਉਹਨਾਂ 'ਚ ਮੇਨ ਬੰਦਾ?
ਹਾਂ,
ਹਾਂਜੀ।
ਅੱਛਾ, ਕਿੰਨੇ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਉਹਨਾਂ 'ਚੋਂ?
ਤਿੰਨ ਜਣਿਆਂ ਨੂੰ ਗ੍ਰਿ- ਕੀਤਾ ਜੀ।
ਤੇ ਲਾਡੀ ਨੂੰ ਜਿਹੜਾ ਮੇਨ ਆ, ਉਹਨੂੰ ਕਰ ਲਿਆ?
ਉਹਨੂੰ ਨਹੀਂ ਕੀਤਾ ਹਾਲੇ ਤੱਕ ਜੀ।
ਦੂਜੇ ਤਿੰਨ ਕਰ ਲਏ?
ਦੂਜੇ ਤਿੰਨ ਕਰ ਲਏ ਜੀ।
ਚਾਰੇ ਤੁਹਾਡੇ ਪਿੰਡ ਦੇ ਆ ਉਹ?
ਹਾਂਜੀ, ਚਾਰੇ ਸਾਡੇ ਪਿੰਡ ਦੇ ਹੀ ਆ ਜੀ।
ਚਾਰ ਨੌਜਵਾਨ ਉਹ ਇਸੇ ਪਿੰਡ ਦੇ ਨੇ ਸਮਾਧ ਭਾਈ ਦੇ, ਤੇ ਗੱਲ ਉੱਥੇ ਹੀ ਆ ਗਈ ਹੈ ਕਿ ਜਿਹੜੇ ਨਸ਼ਾ ਤਸਕਰ ਆ, ਅਸਲ ਦੇ ਵਿੱਚ ਅਸੀਂ ਇਹ ਗੱਲ ਜ਼ਰੂਰ ਜਾਣਦੇ ਹਾਂ ਕਿ ਜੇ ਪੂਰੇ ਪਿੰਡ ਦੀ ਗੱਲ ਕਰੀਏ, ਜੇ ਮੈਂ ਉਦਾਹਰਨ ਤੁਹਾਨੂੰ ਦੇ ਦਿਆਂ, ਪਿੰਡ ਦੇ ਵਿੱਚ ਜੇ ਸੌ ਘਰ ਆ, ਸੌ ਦੇ ਵਿੱਚੋਂ ਪੰਜ ਤੋਂ ਸੱਤ ਘਰ ਨਸ਼ਾ ਵੇਚਦੇ ਆ ਚਿੱਟਾ, ਪਰ ਉਹ ਸੱਤ ਘਰ ਪੂਰੇ ਪਿੰਡ ਦੀ ਨੀਵੀਂ ਪਵਾ ਕੇ ਰੱਖਦੇ ਆ। ਨੀਵੀਂ ਪਵਾਉਣ ਪਿੱਛੇ ਜਾਂ ਤੇ ਸਾਡਾ ਪ੍ਰਸ਼ਾਸਨ ਕਮਜ਼ੋਰ ਹੈ, ਉਹ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਜਿਹੜੇ ਹਾਦਸੇ ਹੋ ਰਹੇ ਆ, ਘਟਨਾਵਾਂ ਹੋ ਰਹੀਆਂ, ਇਹਨਾਂ ਦਾ ਮੁੱਖ ਕਾਰਨ ਕਿਤੇ ਨਾ ਕਿਤੇ ਇਹ ਬਣਦਾ ਕਿ ਇਹ ਕੰਮ ਕਰਨ ਵਾਲੇ, ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਇਹ ਗੱਲ ਭਲੀ ਭਾਂਤ ਜਾਣਦੇ ਆ ਕਿ ਸਾਨੂੰ ਜਿਹੜੀ ਜ਼ਮਾਨਤ ਆ ਉਹ ਬਹੁਤ ਛੇਤੀ ਮਿਲ ਜਾਣੀ ਆ। ਜਿਹੜਾ ਲਾਡੀ ਸਿੰਘ ਆ, ਉਹਦੇ ਤੋਂ ਕੋਈ ਪਹਿਲਾਂ ਵੀ ਕੋਈ ਕੇਸ ਚੱਲਦਾ
ਹਾਂਜੀ, ਪਹਿਲਾਂ ਵੀ ਚੱਲਦਾ ਜੀ, ਬਹੁਤ ਚੱਲਦੇ ਹੈਗੇ, ਬਹੁਤ ਪਰਚੇ ਪਏ ਵੇ ਆ ਉਹਨਾਂ ਤੇ ਤਾਂ ਜੀ।
ਉਸ ਬੰਦੇ ਤੇ?
ਹਾਂਜੀ।
ਇਹਨਾਂ ਦਾ ਦੱਸਣਾ ਇਹ ਹੈ ਪਿੰਡ ਵਾਲਿਆਂ ਦਾ ਕਿ ਉਸ ਬੰਦੇ ਤੇ, ਲਾਡੀ ਸਿੰਘ ਤੇ ਪਹਿਲਾਂ ਵੀ ਕੇਸ ਚੱਲਦੇ ਨੇ। ਉਹ ਪਹਿਲਾਂ ਹੀ ਜਿਹੜਾ ਕਰੈਕਟਰ ਪੱਖ ਤੋਂ ਆ, ਜਿਹੜਾ ਕ੍ਰਿਮੀਨਲ ਆ, ਠੀਕ ਆ, ਪਹਿਲਾਂ ਹੀ ਉਹ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ। ਹੁਣ ਤੁਸੀਂ ਇਹ ਸੋਚੋ ਵੀ ਨਾਲ ਦੇ ਤਿੰਨ ਮੁੰਡੇ ਤਾਂ ਜਿਹੜੇ ਅਰੈਸਟ ਕਰ ਲਏ ਗਏ ਨੇ, ਪਰ ਲਾਡੀ ਸਿੰਘ ਜਿਹੜਾ ਉਹ ਭੱਜਿਆ ਹੋਇਆ, ਉਹ ਨਹੀਂ ਲੱਭ ਰਿਹਾ, ਜਾਂ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ? ਇਹ ਵੀ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਪ੍ਰਸ਼ਾਸਨ ਦੇ ਉੱਪਰ ਕਿ ਆਖਰਕਾਰ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ, ਕਿਉਂਕਿ ਹੁਣ ਜਿਸ ਮੁੰਡੇ ਨੂੰ ਅੱਗ ਲਾਈ ਸੀ ਉਹ ਹਸਪਤਾਲ ਦੇ ਵਿੱਚ ਇੱਕ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਹੁਣ ਤੁਸੀਂ ਇਹ ਸੋਚੋ ਵੀ ਪਿੱਛੇ ਕੋਈ ਪੈਰਵਾਈ ਕਰਨ ਵਾਲਾ ਨਹੀਂ। ਜੇ ਕਿਤੇ ਸਾਡੇ ਇਦਾਂ ਦੇ ਕਾਨੂੰਨਾਂ ਕਾਨੂੰਨ ਦੇ ਮੁਤਾਬਕ ਕਿਤੇ ਕੇਸਾਂ ਦਾ ਨਿਪਟਾਰਾ ਛੇਤੀ ਹੁੰਦਾ ਹੋਵੇ, ਸਜ਼ਾ ਛੇਤੀ ਮਿਲਦੀ ਹੋਵੇ, ਤਾਂ ਫੇਰ ਇਦਾਂ ਦੀਆਂ ਘਟਨਾਵਾਂ ਕਦੇ ਹੋਣ ਨਾ। ਪਰ ਇੱਥੇ ਛੋਟੇ-ਛੋਟੇ ਕੇਸਾਂ ਨੂੰ ਪੰਜ ਪੰਜ ਸਾਲ ਲੱਗ ਜਾਂਦੇ ਆ, ਕਈ ਵਾਰੀ ਉਮਰ ਬੀਤ ਜਾਂਦੀ ਆ, ਤੇ ਜਿਹੜਾ ਗਰੀਬ ਬੰਦਾ ਹੁੰਦਾ ਜਿਹਨੇ ਉਹੀ ਕਮਾਉਣਾ ਤੇ ਉਹੀ ਖਾਣਾ, ਉਹ ਕਿੱਥੋਂ ਵਾਰ-ਵਾਰ ਅਦਾਲਤਾਂ ਦੇ ਗੇੜੇ ਕੱਢੂਗਾ? ਤੇ ਉਹ ਹੰਬ ਹਾਰ ਕੇ ਆਪਣੇ ਘਰੇ ਬੈਠ ਜਾਂਦਾ ਤੇ ਫੇਰ ਦੁਬਾਰਾ ਬਾਰ-ਬਾਰ ਜਿਹੜਾ ਸੱਚ ਹੈ ਉਹ ਹਾਰ ਜਾਂਦਾ ਤੇ ਝੂਠ ਆ ਜਿਹੜਾ ਉਹ ਜਿੱਤ ਜਾਂਦਾ। ਅਜਿਹਾ ਕੁਝ ਹੀ ਇਸ ਮਾਮਲੇ ਦੇ ਵਿੱਚੋਂ ਜਿਹੜਾ ਜਾਪਦਾਗਾ। ਉਹ ਮੁੰਡਾ ਕਿੱਥੇ ਦਾਖਲਾ ਹੁਣ?
ਉਹ ਫਰੀਦਕੋਟ ਆ ਜੀ, ਮੈਡੀਕਲ ਕਾਲਜ।
ਪਰਿਵਾਰ 'ਚ ਕੌਣ ਕੌਣ ਆ ਉਹਦੇ?
ਉਹਦੇ ਪਰਿਵਾਰ 'ਚ ਤਿੰਨ ਕੁੜੀਆਂ ਜੀ ਅਤੇ ਇੱਕ ਉਹਦੀ ਮਾਂ ਗੀ, ਪਿਓ ਦੀ ਡੈਥ ਹੋਈ ਵੀ ਆ, ਇਕੱਲਾ ਹੀ ਉਹ ਕਮਾਉਣ ਵਾਲਾ ਜੀ, ਉਹਦੇ ਕੋਈ ਕਮਾਉਣ ਵਾਲਾ ਵੀ ਹੈ ਨਹੀਂ ਗਾ।
ਜੀ। ਬਸ ਕੰਮ ਕਾਰ ਕਰਦਾ ਸੀ?
ਕੰਮ ਕਾਰ ਕਰਦਾ ਸੀਗਾ, ਮਾਂ ਉਹਦੀ ਕਮਾਉਂਦੀ ਹੈ ਜੀ ਪਿੰਡ 'ਚ, ਕੰਮ ਕਰਦੀ ਹੈ ਜੀ।
ਬੀਬੀਆਂ ਖੜੀਆਂ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਅਹ ਮੁੰਡੇ ਦੀ ਮਾਤਾ ਘਰਾਂ 'ਚ ਹੀ ਕੰਮ ਕਾਰ ਕਰਦੀ ਹੈ ਵਿਚਾਰੀ?
ਹਾਂਜੀ, ਚਾਰਾਂ ਘਰਾਂ ਦਾ ਕਰਦੀ ਹੈ ਜੀ, ਦੋ ਤਿੰਨ ਵਜੇ ਆ ਕੇ ਵੜਦੀ ਹੈ ਘਰੇ ਵਿਚਾਰੀ।
ਤੇ ਅਹ, ਅਹ, ਮੁੰਡੇ ਦੇ ਪਿਓ ਦੀ ਮੌਤ ਕਿੰਨਾ ਕੁ ਟਾਈਮ ਪਹਿਲਾਂ ਹੋ ਗਈ?
ਚੌਥਾ ਸਾਲ ਲੱਗ ਗਿਆ ਜੀ।
ਉੱਨੀ ਪੰਦਰਾਂ ਕੁ ਸਾਲਾਂ ਦਾ ਮੁੰਡਾ ਸੀ ਜਦੋਂ ਮੌਤ ਹੋ ਗਈ।
ਹਾਂਜੀ, ਬਸ ਉੱਨੀ ਦਾ ਹਾਂਜੀ, ਉਦੋਂ ਵੀ ਛੋਟਾ ਸੀ ਜੀ, ਹੁਣ ਹੀ ਉੱਨੀਵਾਂ ਸਾਲ ਲੱਗਿਆ ਵਾ।
ਭੈਣਾਂ ਵਿਆਹੀਆਂ ਹੋਈਆਂ?
ਹਾਂਜੀ, ਆਹ ਵੱਡੀ ਭੈਣ ਆ ਜੀ।
ਤੁਹਾਡਾ ਬ੍ਰਦਰ ਆ?
ਹਾਂਜੀ।
ਹੁਣ ਤੁਸੀਂ ਦੇਖੋ ਵੀ ਗੱਲ ਵੀ ਆਪਾਂ ਕੀ ਪੁੱਛੀਏ, ਕੀ ਕਰੀਏ, ਕਿਉਂਕਿ ਪੁੱਤ ਵੀ ਦਿਹਾੜੀ ਜਾਂਦਾ ਰੋਜੀ ਰੋਟੀ ਕਮਾਉਣ ਦੇ ਵਾਸਤੇ, ਠੀਕ ਆ, ਮਾਂ ਵੀ ਲੋਕਾਂ ਦੇ ਘਰਾਂ 'ਚ ਕੰਮਕਾਰ ਕਰਦੀ ਆ, ਕਿਉਂਕਿ ਕਹਿੰਦੇ ਹੁੰਦੇ ਆ ਵੀ ਜਦੋਂ ਪਿਓ ਹੁੰਦਾ ਨਾ ਉਦੋਂ ਦੁਨੀਆਂ ਦਾ ਮੇਲਾ ਚੰਗਾ ਲੱਗਦਾ, ਜਦੋਂ ਬਾਪ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਤੇ ਫਿਰ ਇਹ ਜਗਤ ਸੁੰਨਾ ਹੋ ਜਾਣ, ਜਿੰਨੇ ਮਰਜ਼ੀ ਰੰਗ ਗੂੜੇ ਹੋਣ ਉਹ ਫਿੱਕੇ ਲੱਗਦੇ ਹੁੰਦੇ ਆ, ਕਿਉਂਕਿ ਪਹਿਲਾਂ ਹੀ ਪਰਿਵਾਰ ਉਸ ਕੁਦਰਤ ਦੀ ਕਰੋਪੀ ਦੀ ਮਾਰ ਝੱਲ ਰਿਹਾ ਸੀ, ਇੱਕ ਆਪਦੀ ਰੋਜੀ ਰੋਟੀ ਕਮਾ ਰਿਹਾ ਸੀਗਾ, ਠੀਕ ਆ, ਤੇ ਹੁਣ ਆਹ ਦੁਖਾਂਤ ਆ ਜਿਹੜਾ ਇਹ ਬਹੁਤ ਵੱਡਾ ਇਸ ਪਰਿਵਾਰ ਦੇ ਨਾਲ ਵਾਪਰਿਆ। ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਿ ਦਿੰਦਾ, ਸਾਰੇ ਸਾਰੇ ਭੈਣ ਭਰਾਵਾਂ ਨੂੰ ਇਸ ਪਰਿਵਾਰ ਦਾ ਮੈਂ ਨੰਬਰ ਦੇਵਾਂਗਾ ਤੇ ਇਹਨਾਂ ਦੀ ਆਰਥਿਕ ਮਦਦ ਦੇ ਵਾਸਤੇ ਤੁਸੀਂ ਅੱਗੇ ਆਉਣਾ, ਜਿੰਨੇ ਵੀ ਤੁਹਾਡੇ ਤੋਂ ਸੌ ਪੰਜਾਹ ਜਿੰਨੀ ਮਦਦ ਹੋ ਸਕਦੀ ਆ ਉਸ ਭਰਾ ਦੀ ਜਾਨ ਬਚ ਸਕੇ, ਕਿਉਂਕਿ ਇਹ ਤਿੰਨ ਭੈਣਾਂ ਨੇ ਤੇ ਤਿੰਨਾਂ ਦੇ ਉਹ ਕੱਲਾ ਕੱਲਾ ਭਾਈ ਆ, ਬਾਪ ਤੋਂ ਬਾਅਦ ਉਹੀ ਇਸ ਘਰ ਨੂੰ ਸਾਂਭਦਾ, ਉਸ ਮਾਤਾ ਦੇ ਬੁਢਾਪੇ ਦਾ ਉਹ ਇਕੱਲਾ ਕੱਲਾ ਸਹਾਰਾ ਗਾ। ਪੁਲਿਸ ਪ੍ਰਸ਼ਾਸਨ ਨੇ ਉਹ ਮੁੰਡੇ ਕੀਤੇ ਆ ਗ੍ਰਿਫਤਾਰ, ਉਹਨਾਂ ਨੇ ਕੋਈ ਗੱਲ ਦੱਸੀ ਆ?
ਨਹੀਂ ਜੀ।
ਕੋਈ ਗੱਲਬਾਤ ਨਹੀਂ ਹੋਈ?
ਹਜੇ ਕੋਈ ਨਹੀਂ ਗੱਲਬਾਤ ਹੋਈ।
ਹੂੰ।
ਹਾਂਜੀ।
ਤੁਸੀਂ ਗਏ ਹੋ ਉੱਥੇ ਥਾਣੇ ਦੇ ਵਿੱਚ?
ਨਹੀਂ ਜੀ, ਇਹ ਡੈਡੀ ਹੁਣੀ ਗਏ ਸੀ ਜੀ।
ਜੀ।
ਤਾਇਆ ਜਾਂਦਾ ਜੀ।
ਤੇ ਹੁਣ ਉੱਥੇ ਤੁਹਾਡੀ ਇਕੱਲੀ ਮਾਤਾ ਵੀਰੇ ਕੋਲੇ?
ਹਾਂਜੀ।
ਫਿਰ ਉਹਦਾ ਹੁਣ ਖਰਚਾ ਇਲਾਜ ਦਾ ਕਿਵੇਂ ਕਰ ਰਹੇ ਹੋ?
ਵਿਚਾਰੇ ਫੰਡ ਇਕੱਠੀ ਕਰਦੇ ਆ ਜੀ, ਇਹ ਤੜਕੇ ਕਰਕੇ ਲਏ, ਹੁਣ ਕੱਲ੍ਹ ਨੂੰ ਫੇਰ ਜਾਣਗੇ। ਕੀ ਹੈ ਇਹਨਾਂ ਦੇ ਘਰੇ? ਤੁਸੀਂ ਛੱਤਾਂ ਦੇਖੋ ਇਹਨਾਂ ਦੀਆਂ, ਜਮਾਂ ਡਿੱਗਣ ਵਾਲੀਆਂ। ਚਾਰ ਘਰਾਂ ਦਾ ਕੰਮ ਕਰਦੀ ਹੈ ਵਿਚਾਰੀ, ਕੀ ਕਰੇ ਫਿਰ?
ਤੁਸੀਂ ਇਹ ਵੇਖੋ ਵੀ ਆਂਢ ਗੁਆਂਢ ਵੀ ਰੋਂਦਾ, ਇਹ ਖਬਰ ਦਾ ਪਤਾ ਲੱਗਦਾ ਹਰ ਬੰਦੇ ਦਾ ਹਿਰਦਾ ਰੋਂਦਾ ਵੀ ਆਖਰਕਾਰ ਅੱਜ ਸਾਡੀ ਮਾਨਸਿਕਤਾ ਨੂੰ ਕੀ ਹੋ ਗਿਆ, ਅਸੀਂ ਇੰਨੇ ਨਿਘਾਰ ਦੇ ਵੱਲ ਕਿਉਂ ਚਲੇ ਗਏ ਹਾਂ ਕਿ ਗਰੀਬ ਬੰਦਾ ਹਰ ਵਾਰ ਹਾੜੇ ਕੱਢੇ, ਇਨਸਾਫ ਲੈਣ ਦੇ ਵਾਸਤੇ ਦਰ ਦਰ ਤੇ ਠੋਕਰਾਂ ਖਾਵੇ। ਮੈਂ ਤੇ ਇਹ ਗੱਲ ਕਹਿਣਾ ਕਿ ਜਿਹੜਾ ਸਮਾਧ ਪਿੰਡ ਆ ਬਹੁਤ ਵੱਡਾ ਪਿੰਡ ਆ ਤੇ ਇਸ ਪਿੰਡ ਦਾ ਬਹੁਤ ਵੱਡਾ ਇਤਿਹਾਸ ਆ। ਇਸ ਪਿੰਡ ਦੀ ਪੰਚਾਇਤ ਨੂੰ ਚਾਹੀਦਾ ਇੱਥੋਂ ਦੀ ਨੂੰ ਕਿ ਜਿਹੜੇ ਬੰਦਿਆਂ ਨੇ ਐਡਾ ਵੱਡਾ ਇਹ ਕੁਕਰਮ ਕੀਤਾ, ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਖਿਲਾਫ ਮਤਾ ਪਾ ਕੇ ਆਪ ਚੱਲ ਕੇ ਥਾਣੇ ਦੇ ਵਿੱਚ ਦੇ ਕੇ ਆਉਣਾ ਚਾਹੀਦਾ ਕਿ ਜੇਕਰ ਅੱਜ ਇਸ ਗਰੀਬ ਪਰਿਵਾਰ ਦੇ ਬੱਚੇ ਦੇ ਨਾਲ ਉਹਨਾਂ ਨੇ ਇਹ ਗੱਲ ਕੀਤੀ, ਜਿਹੜਾ ਬੱਚਾ ਇਹ ਗੱਲ ਕਹਿ ਰਿਹਾ ਉਹਨਾਂ ਨੂੰ ਕਿ ਤੁਸੀਂ ਨਸ਼ਾ ਵੇਚਣਾ ਛੱਡ ਦਿਓ, ਤੁਸੀਂ ਕਿਸੇ ਨੂੰ ਜਿਉਂਦੇ ਸਾੜਨ ਦੀ ਗੱਲ ਨਾ ਕਰੋ, ਤੇ ਉਸੇ ਬੱਚੇ ਨੂੰ ਸਾੜ ਦਿੱਤਾ ਜਾਂਦਾ, ਕਿਉਂਕਿ ਕਿਤੇ ਨਾ ਕਿਤੇ ਇਹ ਵੇਖਿਆ ਜਾਂਦਾ ਕਿ ਇਹਦਾ ਬੈਕਗ੍ਰਾਉਂਡ ਕੀ ਆ, ਇਹਦੇ ਪਿੱਛੇ ਜਾਣ ਵਾਲਾ ਕੌਣ ਆ, ਇਹਦੇ ਪਿੱਛੇ ਖੜਨ ਵਾਲਾ ਕੌਣ ਆ, ਕਿਉਂਕਿ ਬਹੁਤ ਸਾਰੇ ਇਹ ਸਵਾਲ ਆ। ਅੱਜ ਅਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਬਹੁਤ ਚਿੰਤਾ ਦਾ ਵਿਸ਼ਾ, ਕਿਉਂਕਿ ਹੁਣ ਵਾਰ-ਵਾਰ ਇਸ ਪਰਿਵਾਰ ਦੇ ਕੋਲੋਂ ਆਪਾਂ ਕੀ ਗੱਲ ਪੁੱਛ ਗਏ, ਕਿਉਂਕਿ ਹੁਣ ਉੱਥੇ ਆ ਪੈਸੇ ਮੰਗਦੇ ਨੇ ਪਿੰਡ ਦੇ ਵਿੱਚੋਂ। ਮੈਂ ਇੱਕ ਗੱਲ ਤੁਹਾਨੂੰ ਪਹਿਲਾਂ ਵੀ ਵਾਰ-ਵਾਰ ਕਹਿੰਦਾ ਵੀ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਵੀ ਕੈਮਰੇ ਤੇ ਸਾਹਮਣੇ ਆ ਕੇ ਉਹ ਹੱਥ ਅੱਡ ਕੇ ਕੁਛ ਮੰਗੇ ਕਿਸੇ ਤੋਂ, ਕਿਉਂ ਆਪਦੀ ਰੋਜੀ ਰੋਟੀ ਕਮਾਉਂਦੇ ਸੀ, ਠੀਕ ਸੀ, ਵਧੀਆ ਚੱਲ ਰਿਹਾ ਸੀ। ਇਹ ਜਿਹੜੇ ਤੁਸੀਂ ਮਕਾਨ ਵੇਖਦੇ ਹੋ, ਦੋ ਕਮਰੇ, ਛੱਤਾਂ ਡਿੱਗਣ ਵਾਲੀਆਂ, ਤੇ ਇੱਧਰ ਆ ਦੇਖ ਲਓ ਤੁਸੀਂ, ਉਸ ਵੀਰ ਨੇ ਆਪਦੀ ਮਿਹਨਤ ਕਰਕੇ ਇੱਟਾਂ ਲਿਆ ਕੇ ਰੱਖੀਆਂ ਸੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕਮਾਈ ਕਰਕੇ ਆਪਣਾ ਘਰ-ਬਾਰ ਆ ਜਿਹੜਾ ਪਾ ਲਵਾਂਗਾ, ਕਿਉਂਕਿ ਤਿੰਨੇ ਭੈਣਾਂ ਚਲੋ ਵਿਆਹੀਆਂ ਆਪੋ ਆਪਣੇ ਘਰਾਂ ਦੇ ਵਿੱਚ ਵਸਦੀਆਂ, ਪਰ ਜਿਹੜਾ ਆਹ ਦੁਖਾਂਤ ਵਾਪਰਿਆ ਇਸ ਨੇ ਇਕੱਲੇ ਇਸ ਪਰਿਵਾਰ ਨੂੰ ਨਹੀਂ, ਪੂਰੇ ਪਿੰਡ ਨੂੰ ਨਹੀਂ, ਜਿੱਥੋਂ ਤੱਕ ਇਹ ਖਬਰ ਗਈ ਆ, ਜਿੱਥੋਂ ਤੱਕ ਇਹ ਗੱਲ ਗਈ ਆ, ਕਿਉਂਕਿ ਮੈਂ ਰਾਤ ਹੀ ਇਹ ਵੇਖ ਰਿਹਾ ਸੀਗਾ ਕਿ ਬਾਘੇ ਪੁਰਾਣੇ ਤੋਂ ਮੇਰਾ ਵੀਰ ਪੱਤਰਕਾਰ ਸਰਾਂ ਸਾਹਿਬ ਪੇਜ ਤੁਸੀਂ ਵੇਖਦੇ ਹੋ, ਉਹਨਾਂ ਨੇ ਇਹ ਅਪਡੇਟ ਦਿੱਤੀ ਸੀ। ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤਾਂ ਬਹੁਤ ਜ਼ਿਆਦਾ ਧੱਕਾ ਲੱਗਿਆ ਇਸ ਗੱਲ ਦਾ ਵੀ ਅਸੀਂ ਇਨਸਾਫ ਮੰਗੀਏ ਕਿੱਥੋਂ ਜਾ ਕੇ। ਮੈਂ ਕਹਿੰਦਾ ਤੁਸੀਂ ਆ ਵੇਖਿਆ ਪਿੱਛੇ ਇੱਕ ਘਟਨਾ ਘਟੀ ਸੀਗੀ ਜਿਹੜੀ ਉਹ ਘਰ ਵਾਲੀ ਨੇ ਆਪਦੇ ਬੰਦੇ ਨੂੰ ਪੈਟਰੋਲ ਪਾ ਕੇ ਗੱਡੀ ਦੇ ਵਿੱਚ ਜਿਉਂਦਾ ਸਾੜਿਆ। ਜੇ ਕਿਤੇ ਸਾਡਾ ਕਾਨੂੰਨ ਸਖਤ ਹੋਵੇ, ਜ਼ਮਾਨਤਾਂ ਦੀ ਥਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੋਵੇ ਤਾਂ ਇਹ ਕੁਕਰਮ ਨਾ ਹੋਣ। ਠੀਕ ਆ, ਕੀ ਇਨਸਾਫ ਦੀ ਮੰਗ ਕਰਦੇ ਹੋ ਮਾਤਾ ਜੀ, ਤੁਸੀਂ ਦੱਸੋ?
ਕੀ ਦੱਸੀਏ, ਬਸ ਔੜਦੀ ਨਹੀਂ
ਵੀਰੇ
ਹਾਲਤ ਬਾਹਲੀ ਗੰਦੀ ਹੈ।
ਜੀ।
ਦੀ ਆ। ਹਾਂਜੀ, ਮੁੰਡੇ ਦੀ ਹਾਲਤ ਦੇਖ ਕੇ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਹੂੰ
ਇਹ ਮੰਗ ਕਰਦੇ ਹਾਂ ਅਸੀਂ।
ਬਿਲਕੁਲ ਹੋਣਾ ਵੀ ਚਾਹੀਦਾ, ਕਿਉਂਕਿ ਇਹ ਗੱਲ ਨੂੰ ਅਸੀਂ ਇਹ ਨਾ ਜਾਣ ਲਗੇ ਵੀ ਆਖਰਕਾਰ ਮੱਚੇ ਦਾ ਸੇਕ ਬਹੁਤ ਜ਼ਿਆਦਾ ਹੁੰਦਾ। ਅਸੀਂ ਆਪਾਂ ਗ- ਚੱਲਦੀ ਗਰਮੀ 'ਚ ਨਾ ਦੋ ਮਿੰਟ ਧੁੱਪੇ ਨਹੀਂ ਖੜ ਸਕਦੇ, ਤੇ ਜਿਹਦਾ ਸਰੀਰ ਅੱਗ ਦੇ ਵਿੱਚ ਝੁਲਸ ਗਿਆ ਹੋਵੇ, ਨਾ ਉਹ ਬੰਦਾ ਸਿੱਧਾ ਪੈਣ ਜੋਗਾ ਤੇ ਨਾ ਉਹ ਬੰਦਾ ਮੂਧਾ ਪੈਣ ਜੋਗਾ। ਕਿਹੜੇ ਤਰੀਕੇ ਦੇ ਨਾਲ ਉਹਦੇ ਉੱਪਰ ਬੀਤਦੀ ਹੋਊ, ਕੀ ਵਾਪਰਦੀ ਹੋਊ, ਇਹ ਤੁਸੀਂ ਭਲੀ ਭਾਂਤ ਜਾਣਦੇ ਆ। ਕਿਉਂਕਿ ਚਲੋ ਜੇ ਕਿਤੇ ਮੈਂ ਕਹਿੰਦਾ ਬੰਦੇ ਦੀ ਕੋਈ ਗਲਤੀ ਵੀ ਆ, ਉਹਦੇ ਨਾਲ ਵੀ ਸਾਨੂੰ ਅਜਿਹਾ ਕੁਕਰਮ ਨਹੀਂ ਕਰਨਾ ਚਾਹੀਦਾ ਜਿਹੜਾ ਇਸ ਉਹਨਾਂ ਦੋਸ਼ੀਆਂ ਨੇ ਕੀਤਾ। ਜਦੋਂ ਇੱਕ ਬੈਕਗਰਾਉਂਡ ਆ, ਇੱਕ ਉਸ ਬੰਦੇ ਦਾ ਔਰਾ ਪਤਾ ਲੱਗ ਰਿਹਾ ਜਿਹਦਾ ਨਾਮ ਹੈ ਲਾਡੀ, ਦੱਸ ਰਿਹਾ ਵੀ ਉਹਦੇ ਤੇ ਪਹਿਲਾਂ ਵੀ ਪਰਚੇ ਹੋਏ ਨੇ, ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਹੋਈਆਂ ਨੇ। ਜੇ ਉਦੋਂ ਹੀ ਕਿਤੇ ਉਸ ਬੰਦੇ ਨੂੰ ਨਕੇਲ ਪਾਈ ਹੁੰਦੀ, ਕੋਈ ਸਖਤ ਸਜ਼ਾ ਦਿੱਤੀ ਹੁੰਦੀ, ਤਾਂ ਅੱਜ ਇਹ ਪਰਿਵਾਰ ਦਾ ਬੱਚਾ ਇਸ ਹਾਲਤ ਦੇ ਵਿੱਚ ਨਹੀਂ ਹੋਣਾ ਸੀ। ਇਹ ਇਹ ਤੁਸੀਂ ਵੇਖ ਲਓ। ਅੱਛਾ, ਅੱਗ ਦੇ ਨਾਲ ਕਿੰਨਾ ਕੁ ਵੀਰ ਆ ਜਿਹੜਾ ਉਹਦਾ ਸਰੀਰ ਆ ਜਿਹੜਾ ਮੱਚ ਗਿਆ ਵੀਰੇ?
ਉਹਦਾ ਫੇਸ ਮੱਚਿਆ ਵਾ ਜੀ ਸਾਰਾ, ਪਲਾਸਟਿਕ ਸਰਜਰੀ ਹੋਊਗੀ ਉਹਦੇ, ਤੁਹਾਨੂੰ ਪਤਾ ਹੀ ਹੈ ਕਿੰਨਾ ਖਰਚਾ ਆ ਜਾਂਦਾ।
ਹੂੰ ਜੀ। ਹੂੰ
ਆਹ ਵਾਲਾ ਇੱਥੋਂ ਤੱਕ ਮੱਚਿਆ ਵਾ ਜੀ, ਆਹ ਬਾਂਹ ਇੱਥੋਂ ਤੱਕ ਹੈਗੀ, ਆਹ ਪੱਟਾਂ 'ਤੇ ਹੈ ਜੀ।
ਹੂੰ ਅੱਛਾ, ਜਦੋਂ ਇਹ ਘਟਨਾ ਹੋਈ ਆ ਉਦੋਂ ਜਿਹੜੇ ਉਹ ਲਾਡੀ ਵਰਗੇ ਸੀ ਉੱਥੇ ਸ਼ਰਾਬ ਪੀ ਰਹੇ ਸੀ?
ਹਾਂਜੀ, ਉੱਥੇ ਵੀ ਸ਼ਰਾਬ ਪੀ ਰਹੇ ਸੀਗੇ ਜੀ।
ਤੇ ਫਿਰ ਹੁਣ ਉਹਦਾ ਮੈਂ ਜਦੋਂ ਪੈਟਰੋਲ ਪਾਇਆ, ਫੇਸ ਤੇ ਪਾਇਆ, ਸਰੀਰ ਤੇ ਪਾਇਆ ਗਿਆ?
ਫੇਸ 'ਤੇ ਪਾਇਆ ਜੀ, ਜਦੋਂ ਉਹਨਾਂ ਨੇ ਫੇਸ 'ਤੇ ਪੈਟਰੋਲ ਪਾ ਤਾ ਉਹਦੇ ਅਤੇ ਉਹਨੂੰ ਪਤਾ ਲੱਗ ਗਿਆ ਵੀ ਅੱਗ ਲਾਉਣਗੇ।
ਹੂੰ
ਕੋਮਲ ਸਿੰਘ ਦੇ ਨਾਂ ਦੇ ਵਿਅਕਤੀ ਸੀਗਾ ਜੋ ਉਹਨੇ ਸੀਖ ਸਿੱਟੀ ਆ ਜੀ, ਇਹ ਭੱਜਣ ਲੱਗਿਆ ਛੁੱਟ ਕੇ ਅਤੇ ਜਦੋਂ ਭੱਜਣ ਲੱਗਿਆ ਉਹਨੇ ਸੀਖ ਸਿੱਟਤੀ ਉੱਤੇ।
ਹੂੰ ਕੋਮਲ ਨਾਂ ਦੇ ਬੰਦੇ ਨੇ।
ਕੋਮਲ ਦੇ ਕੋਮਲ ਨੇ ਜੀ।
ਹੂੰ
ਹਾਂਜੀ।
ਵੇਖੋ, ਅੱਛਾ, ਜਿਹੜਾ ਮੁੰਡਾ ਨਾਲ ਸੀਗਾ, ਇਹਦਾ ਮਿੱਤਰ ਸੀ, ਉਹ ਵੀ ਉੱਥੇ ਹੀ ਸੀਗਾ?
ਉਹ ਵੀ ਉੱਥੇ ਸੀਗਾ ਜੀ। ਉਹਨਾਂ ਨੇ ਆ ਕੋਸ਼ਿਸ਼ ਕੀਤੀ, ਅੱਗ ਬੁਝਾਈ ਆ ਨਾਲ।
ਫਿਰ ਉੱਥੇ ਤੁਹਾਨੂੰ ਘਰੇ ਕਦੋਂ ਪਤਾ ਲੱਗਦਾ ਇਸ ਗੱਲ ਦਾ?
ਘਰੋਂ ਸਾਨੂੰ ਫੋਨ ਕੀਤਾ ਸੀਗਾ ਉੱਥੇ ਕਿਸੇ ਮੁੰਡੇ ਨੇ ਜੀ।
ਜੀ।
ਹਾਂਜੀ।
ਇਹ ਰਾਤ ਨੂੰ ਘਟਨਾ ਹੋਈ ਆ?
ਰਾਤ ਨੂੰ ਤਕਰੀਬਨ ਅੱਠ ਸਾਢੇ ਅੱਠ ਦਾ ਟਾਈਮ ਹਾਂਜੀ।
ਜਦੋਂ ਇਹ ਘਟਨਾ ਘਟੀ ਆ। ਵੇਖੋ, ਰਾਤ ਦੇ ਸਾਢੇ ਅੱਠ ਦੀ ਇਹ ਘਟਨਾ ਹੋਈ ਆ ਤੇ ਅੱਜ ਪੂਰਾ ਛੇ ਦਿਨ ਹੋ ਗਏ। ਐਤਵਾਰ ਨੂੰ ਘਟਨਾ ਘਟਦੀ ਹੈ?
ਹਾਂਜੀ, ਸੰਡੇ ਨੂੰ।
ਸੰਡੇ ਨੂੰ। ਅੱਜ ਸ਼ਨੀਵਾਰ ਦਾ ਦਿਨ ਹੋ ਗਿਆ, ਛੇ ਦਿਨ ਹੋ ਗਿਆ, ਠੀਕ ਆ। ਤਿੰਨ ਬੰਦੇ ਆ ਜਿਹੜੇ ਉਹ ਅਰੈਸਟ ਆ ਜਿਹੜੇ ਕਰ ਲਏ ਗਏ ਨੇ। ਹੁਣ ਗੱਲ ਇੱਥੇ ਆ ਵੀ ਜਿੱਥੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਆਪਾਂ ਮੰਗ ਤੇ ਕਰਨੀ ਕਰਨੀ ਆ, ਉੱਥੇ ਸਾਰੇ ਭੈਣ ਭਰਾਵਾਂ ਨੂੰ ਮੈਂ ਆਪਣੇ Maluka T V ਵੱਲੋਂ, ਅੱਗੇ ਵੀ ਤੁਸੀਂ ਲੋੜਵੰਦ ਪਰਿਵਾਰਾਂ ਨਾਲ ਖੜੇ ਆ, ਜਦੋਂ ਵੀ ਅਸੀਂ ਤੁਹਾਨੂੰ ਬੇਨਤੀ ਕੀਤੀ ਆ, ਹੱਥ ਜੋੜ ਕੇ ਸਿਰ ਝੁਕਾ ਕੇ ਇਸ ਪਰਿਵਾਰ ਦੇ ਲਈ ਤੁਹਾਨੂੰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਵੀ ਜਿੰਨੀ ਕੁ ਮਦਦ ਹੋ ਸਕਦੀ ਆ ਉਸ ਵੀਰ ਦਾ ਇਲਾਜ ਹੋ ਜੇ, ਠੀਕ ਆ, ਆਪਦੇ ਪਰਿਵਾਰ 'ਚ ਉਹ ਹੱਸਦਾ ਖੇਡਦਾ ਵਾਪਸ ਆ ਜੇ, ਉਹਦੀ ਜ਼ਿੰਦਗੀ ਬਚ ਜੇ। ਜਿਹੜਾ ਉਹ ਸਹਾਰਾ ਹੈਗਾ ਵੀਰ ਇਸ ਪਰਿਵਾਰ ਦਾ। ਤੁਹਾਡੀ ਪੰਚਾਇਤ ਨਾਲ ਕੋਈ ਗੱਲਬਾਤ ਹੋਈ ਆ ਆਪਦੇ ਪਿੰਡ 'ਚ?
ਨਹੀਂ ਜੀ ਹੋਈ। ਹੋ ਗਈ ਸੀਗੀ।
ਹਾਂਜੀ, ਕੀ ਕਹਿੰਦੇ ਆ ਪੰਚਾਇਤ ਨੇ ਕੋਈ ਦਿੱਤਾ ਭਰੋਸਾ?
ਕੋਈ ਨਹੀਂ। ਬਸ ਭਰੋਸਾ ਬਸ ਇਹੀ ਆ, ਉਹਨਾਂ ਨੇ ਕੋਈ ਗੱਲ ਨਹੀਂ, ਲਾਉਣੇ ਆ ਜ਼ੋਰ, ਬਸ ਆਹੀ ਆ।
ਲਓ ਜੋਰ ਕਾਹਦਾ ਲਾਉਣਾ, ਬਸ ਤਿੰਨ ਵਾਰ ਗੱਲ ਕਰਦੇ ਆ।
ਹਾਂ ਹਾਂ।
ਤਿੰਨ ਬਸ ਹੋ ਗੱਲ ਕਰਦੇ ਨੇ ਬੋਲ ਜ਼ੋਰ ਲਾਉਣ ਤੇ ਸ਼ਾਇਦ ਫਿਰ ਤੇ ਜੋੜ ਥਾਣੇ ਆਪਦੀ ਲੋੜ ਦੀ ਪੈਂਦੀ ਮੱਤ ਦੇ ਫੇਰ ਫੇਰ ਹੀ ਫਾਇਦਾ ਜੀ।
ਜੀ। ਬਿਲਕੁਲ ਇਨਸਾਨੀਅਤ ਤੌਰ ਤੇ ਚਾਹੀਦਾ ਪੰਚਾਇਤ ਨੂੰ ਨਾਲ ਖੜਨਾ ਚਾਹੀਦਾ। ਮੈਂ ਇਹ ਨਹੀਂ ਕਹੂੰਗਾ ਵੀ ਤੁਸੀਂ ਸਿਰਫ ਉਦਾਂ ਹੀ ਕਰ ਦਿਓ। ਵੇਖੋ, ਜੇ ਇਹ ਪਰਿਵਾਰ ਦੀ ਤੁਹਾਨੂੰ ਲੱਗਦਾ ਵੀ ਗਲਤੀ ਆ, ਠੀਕ ਆ, ਪਰ ਜਦੋਂ ਇਹ ਲੱਗਦਾ ਵੀ ਇਨਸਾਨੀਅਤ ਸ਼ਰਮਸ਼ਾਰ ਹੋਈ ਆ, ਦਰਿੰਦਗੀ ਦੀਆਂ ਹੱਦਾਂ ਟੱਪੀਆਂ ਗਈਆਂ ਨੇ, ਫੇਰ ਪੰਚਾਇਤ ਨੂੰ ਇੱਥੇ ਆਪਣਾ ਫਰਜ਼ ਆ ਜਿਹੜਾ ਉਹ ਨਿਭਾਉਣਾ ਚਾਹੀਦਾ। ਇੱਥੇ ਗੱਲ ਤਕੜੇ ਤੇ ਮਾੜੇ ਦੀ ਨਹੀਂ, ਇੱਥੇ ਗੱਲ ਹੈ ਇਨਸਾਨੀਅਤ ਦੀ। ਜੇ ਅੱਜ ਉਹ ਬੰਦਿਆਂ ਨੇ, ਇਹ ਨਸ਼ਾ ਵੇਚਣ ਵਾਲਿਆਂ ਨੇ, ਚਿੱਟਾ ਵੇਚਣ ਵਾਲਿਆਂ ਨੇ, ਜਿਨ੍ਹਾਂ ਤੇ ਪਹਿਲਾਂ ਵੀਹ ਪਰਚੇ ਹੋਏ ਆ, ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਾ, ਤੇ ਉਹ ਕੱਲ ਨੂੰ ਹੋਰ ਵੀ ਦੇਣਗੇ ਜੇ ਇਸ ਪਰਿਵਾਰ ਨੂੰ ਇਨਸਾਫ ਆ ਜਿਹੜਾ ਨਾ ਮਿਲ ਸਕਿਆ। ਠੀਕ ਆ, ਮੈਂ ਤੁਹਾਨੂੰ ਘਰ ਦੇ ਹਾਲਾਤ ਆ ਜਿਹੜੇ ਉਹ ਵਿਖਾ ਦਿੰਨਾ। ਆਜੋ ਤੁਹਾਨੂੰ ਮੈਂ ਉਹ ਕਮਰੇ ਦੀਆਂ ਛੱਤਾਂ ਵਿਖਾ ਦਿੰਨਾ, ਕਿਉਂਕਿ ਬਹੁਤ ਗਰੀਬੀ ਦੇ ਵਿੱਚ ਇਹ ਪਰਿਵਾਰ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ। ਠੀਕ ਆ, ਇਹ ਤੁਸੀਂ ਦੇਖ ਲਓ, ਇਹ ਛੱਤਾਂ ਵੇਖ ਲਓ, ਬਾਲੇ ਬਿਲਕੁਲ ਝੁਕੇ ਪਏ ਆ, ਜਿੱਥੇ ਉਹ ਇੱਕ ਐਸ ਕਮਰੇ ਦੇ ਵਿੱਚ ਆਪਦੀ ਜ਼ਿੰਦਗੀ ਬਤੀਤ ਕਰਦੇ ਸੀ ਰੋਜੀ ਰੋਟੀ ਲਈ। ਅੱਜ ਮੈਂ ਦੂਸਰਾ ਕਮਰਾ ਵੀ ਦਿਖਾ ਦਿੰਨਾ, ਕਰ ਲਓ ਤੁਸੀਂ, ਖਿਲਾਰ ਲਓ ਜੀ। ਇੱਧਰ ਦੇਖੋ, ਇੱਥੇ ਇਸੇ ਕਮਰੇ ਦੇ ਵਿੱਚ ਜਿਹੜਾ ਰਸੋਈ ਸੀਗੀ ਉਹਨਾਂ ਦੀ, ਠੀਕ ਆ, ਇੱਥੇ ਹੀ ਉਹ ਰਹਿੰਦੇ ਸੀ ਜਿਹੜਾ ਪਰਿਵਾਰ। ਤੁਸੀਂ ਇੱਕ ਗੱਲ ਸੋਚੋ, ਮਾਂ ਪੁੱਤ ਦੋ ਸੀ ਪਰਿਵਾਰ ਦੇ ਵਿੱਚ, ਪਿਓ ਦੀ ਡੈਥ ਹੋ ਚੁੱਕੀ ਆ, ਤਿੰਨ ਭੈਣਾਂ ਸੀ ਵਿਆਹੀਆਂ ਹੋਈਆਂ ਸੀਗੀਆਂ, ਠੀਕ ਆ। ਤੇ ਤੁਹਾਨੂੰ ਮੈਂ ਗੱਲ ਇਹ ਕਲੀਅਰ ਕਰ ਦੇਣੀ ਚਾਹਣਾ, ਇੱਧਰ ਨੂੰ ਕਰ ਲਈ ਮੇਰਾ ਵੀਰ ਕੈਮਰਾਮੈਨ, ਆਪਾਂ ਮੁਕਾ ਕਰ ਦਿਆਂਗੇ ਹੁਣ।
ਤੁਸੀਂ ਸੋਚੋ ਵੀ ਅਸਲ ਦੇ ਵਿੱਚ ਇਹ ਪਰਿਵਾਰ ਜਿਹੜਾ ਸੀਗਾ, ਮਾਂ ਪੁੱਤ ਜਿਹੜੇ ਸੀਗੇ, ਉਹ ਰੋਜੀ ਰੋਟੀ ਆਪਦੀ ਕਮਾਉਂਦੇ ਸੀ। ਐਡੀ ਵੱਡੀ ਘਟਨਾ ਨੂੰ ਅੰਜਾਮ ਹੁੰਦਾ ਰਾਤ ਨੂੰ ਸਾਢੇ ਅੱਠ ਵਜੇ ਸਮਾਧ ਪਾਈ ਪਿੰਡ ਦੀ ਇਹ ਘਟਨਾ ਕੀ ਬਾਘਾ ਪੁਰਾਣਾ ਪੁਲਿਸ ਪ੍ਰਸ਼ਾਸਨ ਨੇ ਅਰੈਸਟ ਜ਼ਰੂਰ ਕਰ ਲਏ ਨੇ ਉਹ ਤਿੰਨ ਜਾਣੇ, ਪਰ ਇੱਕ ਜਿਹੜਾ ਮੁਲਜ਼ਮ ਚੌਥਾ ਲਾਡੀ, ਉਹਨੂੰ ਹਜੇ ਅਰੈਸਟ ਕਰਨਾ ਕਿਤੇ ਨਾ ਕਿਤੇ ਬਾਕੀ ਆ। ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਅੱਗੇ ਅਦਾਲਤਾਂ ਨੂੰ ਚਾਹੀਦਾ ਕਿ ਇਦਾਂ ਦੇ ਦੋਸ਼ੀਆਂ ਨੂੰ ਇੱਕ ਸਖਤ ਸਜ਼ਾ ਮਿਲਣੀ ਚਾਹੀਦੀ ਆ। ਪਰ ਇਸ ਪਰਿਵਾਰ ਦੀ ਆਰਥਿਕ ਮਦਦ ਆਪਾਂ ਰਲ ਮਿਲ ਕੇ ਕਰਨੀ ਆ। ਕਿਵੇਂ ਹੋਊਗਾ? ਬਹੁਤ ਔਖਾ, ਬਹੁਤ ਡਰ ਲੱਗਦਾ ਜਦੋਂ ਇਦਾਂ ਦੀਆਂ ਘਟਨਾਵਾਂ ਸਾਡੇ ਖੁੱਲ੍ਹ ਕੇ ਸਾਹਮਣੇ ਆਉਂਦੀਆਂ। ਪਰ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਕਹਿੰਦਾ, ਇਦਾਂ ਕਰਕੇ ਨਾਲ ਖੜਿਆ ਕਰੋ। ਜਿਵੇਂ ਬਾਘੇ ਪੁਰਾਣੇ ਤੋਂ ਸਰਾਂ ਸਾਹਿਬ ਨੇ ਖਬਰ ਰਾਤ ਚਲਾਈ ਹੈ, ਮੈਨੂੰ ਪਤਾ ਲੱਗਿਆ ਮੋਹਾਲੀ, ਪਰ ਮੈਂ ਪਹੁੰਚਿਆ, ਉਹਨਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਣਦਾ ਧੰਨਵਾਦ ਆ। ਪਰ ਪਰਿਵਾਰ ਦੇ ਨਾਲ ਖੜਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।